ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਸਿੰਪਲ ਸਲਵਾਰ ਦੀ ਕਟਿੰਗ। ਆਪਾਂ ਕੱਪੜਾ ਲਿਆ ਸੀ ਸਲਵਾਰ ਵਾਸਤੇ ਤਿੰਨ ਮੀਟਰ, ਕਿਉਂਕਿ ਉਹਨਾਂ ਨੂੰ ਹੈਵੀ ਸਲਵਾਰ ਚਾਹੀਦੀ ਆ। ਤੇ ਇਹਦੀ ਸਿੱਧ ਪੁੱਠ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਪੁੱਠਾ ਵਿਛਾ ਲੈਣਾ ਹੈਗਾ। ਪਹਿਲਾਂ ਆਪਾਂ ਇਹਦੇ ਪੌਂਚੇ ਲਾਵਾਂਗੇ, ਫਿਰ ਆਪਾਂ ਕੁੰਦੇ ਕੱਟਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਪੌਂਚੇ ਲਾਵਾਂਗੇ ਇਸ ਤਰ੍ਹਾਂ। ਕੱਪੜੇ 'ਚੋਂ ਸਾਰੇ ਵਾਲ ਕੱਢ ਲੈਣੇ ਆ। ਆਪਣੀ ਸਲਵਾਰ ਤਿਆਰ ਹੋ ਹੈਗੀ ਹੈ ਜੀ, ਬੱਤੀ ਇੰਚ ਤਿਆਰ ਹੈਗੀ ਤੇ ਸੱਤ ਇੰਚ ਦਾ ਆਪਾਂ ਪਾਉਣਾ ਹੈਗਾ ਪੌਂਚਾ। ਹੁਣ ਆਪਾਂ ਇੱਥੋਂ ਉਨੱਤੀ ਇੰਚ ਦਾ ਪੌਂਚਾ ਲਾਵਾਂਗੇ ਜੀ, ਠੀਕ ਹੈ ਜੀ, ਕਿਉਂਕਿ ਅਠਾਈ ਇੰਚ ਰਹਿ ਜੂਗਾ ਆਪਣਾ ਕੁੰਦਾ ਪੌਂਚਾ, ਤੇ ਅਠਾਈ ਦੇ ਵਿੱਚ ਆਪਾਂ ਸਾਢੇ ਚਾਰ ਇੰਚ ਪਲੱਸ ਕਰਾਂਗੇ ਤਾਂ ਸਾਢੇ ਬੱਤੀ ਇੰਚ ਆਪਣੀ ਜਿਹੜੀ ਸਲਵਾਰ ਹੈ ਉਹ ਰੈਡੀ ਹੋ ਜੂਗੀ। ਹੁਣ ਆਪਾਂ ਇਹ ਕੁੰਦਾ ਲਾਵਾਂਗੇ ਉਨੱਤੀ ਇੰਚ ਦਾ ਪੌਂਚਾ, ਇੱਥੇ ਆਪਾਂ ਪੌਂਚੇ ਤੇ ਲਾਵਾਂਗੇ ਉਨੱਤੀ ਇੰਚ ਤੇ ਨਿਸ਼ਾਨੀ, ਤੇ ਇਹ ਆਪਾਂ ਰੈਡੀ ਰੱਖਣਾ ਹੈਗਾ ਤੇਰਾਂ ਇੰਚ ਦਾ। ਤੇਰਾਂ ਇੰਚ ਤੇ ਨਿਸ਼ਾਨੀ ਲਾ ਕੇ ਉਨੱਤੀ ਇੰਚ ਜੀ ਆਪਣਾ ਪੂਰਾ। ਤੇ ਜਿਹੜਾ ਆਹ ਵਾਲਾ ਰਹਿ ਗਿਆ, ਇਹ ਆਪਣੀ ਹੋ ਜੂਗੀ ਜੀ ਪੇਟੀ, ਠੀਕ ਆ ਜੀ। ਇਹ ਆਪਣੀ ਪੇਟੀ ਆਪਾਂ ਸੱਤ ਇੰਚ ਦੀ ਪਾਉਣੀ ਆ। ਇੱਥੋਂ ਆਪਾਂ ਥੋੜਾ ਥੋੜਾ ਕੱਪੜਾ ਲਾ, ਹਾਂ, ਇਹ ਆਪਣੀ ਹੋ ਗਈ ਹੈ ਬੈਲਟ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ ਜੀ। ਇਹ ਆਪਣੇ ਪੌਂਚੇ ਹੋ ਗਏ, ਆਹ ਆਪਣੀ ਬੈਲਟ ਹੋ ਗਈ। ਆਹ ਕੱਪੜੇ ਤੋਂ ਆਪਾਂ ਬਣਾਵਾਂਗੇ ਸਲਵਾਰ ਦੇ ਕੁੰਦੇ। ਹਾਂਜੀ, ਆਪਾਂ ਪੇਟੀ ਦੇ ਪੌਂਚੇ ਕੱਟ ਲਏ। ਹੁਣ ਆਪਾਂ ਇੱਧਰੋਂ ਕੱਟਾਂਗੇ ਕੁੰਦੇ ਉਨੱਤੀ ਇੰਚ ਤੇ ਨਿਸ਼ਾਨੀ ਲਾ ਕੇ ਤਿੰਨ ਇੰਚ। ਇੱਧਰਲੇ ਪਾਸੋਂ ਵੀ ਆਪਾਂ ਉਨੱਤੀ ਇੰਚ ਤੇ ਨਿਸ਼ਾਨੀ ਲਾ ਕੇ ਤਿੰਨ ਇੰਚ ਦਾ ਕੁੰਦਾ। ਹੁਣ ਆਪਾਂ ਇਹਨਾਂ ਨੂੰ ਮਿਲਾਵਾਂਗੇ। ਸੇਵ ਕਰ ਦੇ। ਹੁਣ ਇਹਦੀ ਆਪਾਂ ਕਟਿੰਗ ਕਰਾਂਗੇ।
ਸੇਵ ਕਰ।